ਸੰਗਤ ਜੀ, ਅੱਜ ਜੋ ਆਪਾਂ ਗੱਲ ਕਰਾਂਗੇ ਉਹ ਕਈਆਂ ਦੇ ਦਿਲਾਂ ਨੂੰ ਹਿਲਾ ਕੇ ਰੱਖ ਦੇਵੇਗੀ, ਕਿਉਂਕਿ ਇਹ ਇੱਕ ਕਹਾਣੀ ਨਹੀਂ ਹੈਗੀ, ਇਹ ਇੱਕ ਸੱਚੀ ਘਟਨਾ, ਕਿਉਂਕਿ ਜੋ ਸਾਡੀ ਜਿਹੜੀ ਗੁਰਬਾਣੀ ਦੇ ਵਿੱਚ ਬਚਨ ਲਿਖਿਆ ਉਹਨਾਂ ਨੂੰ ਵੀ ਸੱਚ ਸਾਬਤ ਕਰਦੀ ਆ। ਸੰਗਤ ਜੀ, ਅਸੀਂ ਕਈ ਵਾਰੀ ਵੇਖਦੇ ਹਾਂ ਲੋਕ ਨਾ ਹੋਰ ਲੋਕਾਂ ਦਾ ਹੱਕ ਮਾਰ ਲੈਂਦੇ ਨੇ, ਠੱਗੀ ਕਰਦੇ ਨੇ ਉਹਨਾਂ ਨਾਲ, ਜਿਹੜੇ ਉਹਨਾਂ ਦੇ ਪੈਸੇ ਹੁੰਦੇ ਨੇ ਮਿਹਨਤ ਵਾਲੇ ਉਹਨਾਂ ਨੂੰ ਠੱਗ ਲੈਂਦੇ ਨੇ। ਉਹ ਸੋਚਦੇ ਆ ਵੀ ਸਾਨੂੰ ਕਿਹੜਾ ਕੋਈ ਵੇਖਦਾ, ਪਰ ਗੁਰਬਾਣੀ ਕਹਿੰਦੀ ਆ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਹੋਰਾਂ ਦਾ ਹੱਕ ਖਾਣਾ ਸੂਰ ਤੇ ਗਾਂ ਦਾ ਮਾਸ ਖਾਣ ਦੇ ਵਰਗਾ ਪਾਪ ਆ। ਸੰਗਤ ਜੀ, ਕੁਝ ਸਾਲ ਪਹਿਲਾਂ ਇੱਕ ਪੰਜਾਬ ਦੇ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ ਜਿਹਦਾ ਨਾਮ ਸੀਗਾ ਬਲਵਿੰਦਰ। ਬਾਹਰੋਂ ਤਾਂ ਉਹ ਬੜਾ ਹੀ ਚੰਗਾ ਦਿਖਾਉਂਦਾ ਸੀ, ਆਪਦੇ ਆਪ ਨੂੰ ਭਲਾ ਦਿਖਾਉਂਦਾ ਸੀ, ਗੁਰਦੁਆਰੇ ਜਾਂਦਾ ਸੀ, ਸੇਵਾ ਕਰਦਾ ਸੀ, ਪਰ ਜਿਹੜਾ ਉਹਦਾ ਅੰਦਰੋਂ ਮਨ ਸੀ ਉਹ ਲਾਲਚ ਨਾਲ ਭਰਿਆ ਹੋਇਆ ਸੀ। ਉਹ ਲੋਕਾਂ ਨੂੰ ਵਾਅਦੇ ਕਰਕੇ ਤੇ ਪੈਸੇ ਲੈ ਲੈਂਦਾ ਕਿ ਮੇਰਾ ਕਾਰੋਬਾਰ ਦਾ ਵੱਡਾ ਮੌਕਾ ਤੇ ਮੈਂ ਜਲਦੀ ਤੁਹਾਡੇ ਪੈਸੇ ਵਾਪਸ ਕਰ ਦੇਊਂਗਾ। ਇੱਕ ਦਿਨ ਪਿੰਡ ਦੇ ਕਿਸੇ ਇੱਕ ਗਰੀਬ ਪਰਿਵਾਰ ਦਾ ਮੁੰਡਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਘਰ ਦੇ ਵਿੱਚ ਉਹਨਾਂ ਦੇ ਰੁਪਈਆ ਵੀ ਨਹੀਂ ਸੀ ਤੇ ਉਹ ਪਰਿਵਾਰ ਆ ਜਿਹੜਾ ਉਹ ਬਲਵਿੰਦਰ ਕੋਲ ਗਿਆ, ਕਿਉਂਕਿ ਉਹਦੇ ਕੋਲ ਉਹਨਾਂ ਦਾ ਪੈਸਾ ਸੀ ਜਿਹੜਾ ਉਹਨੇ ਉਧਾਰ ਫੜਿਆ ਹੋਇਆ ਸੀ। ਉਹਨਾਂ ਦਾ ਪੈਸਾ ਦੇਣ ਤੋਂ ਵੀ ਇਨਕਾਰ ਕਰ ਦਿੱਤਾ। ਉਹਨੇ ਕਿਹਾ ਕਿ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਪੈਸੇ ਨਹੀਂ ਹੈਗੇ। ਦੇਖੋ ਪਰ ਪਰਮਾਤਮਾ ਦੀ ਲੀਲਾ ਸੰਗਤ ਜੀ, ਜਿਹਨੇ ਹੱਕ ਮਾਰਦਾ, ਮਤਲਬ ਜਿਹੜਾ ਹੱਕ ਮਾਰਦਾ ਹੁੰਦਾ ਉਹ ਆਪਣੇ ਲਈ ਦੁੱਖ ਆਪ ਹੀ ਖਰੀਦਦਾ ਹੁੰਦਾ। ਗੁਰਬਾਣੀ ਕਹਿੰਦੀ ਆ ਆਪੇ ਬੀਜ ਆਪੇ ਹੀ ਖਾ। ਜੋ ਮਨੁੱਖ ਜੋ ਕਰਦਾ ਉਹੀ ਉਸਨੂੰ ਫਲ ਆਪ ਹੀ ਖਾਣਾ ਪੈਂਦਾ ਉਸ ਚੀਜ਼ ਦਾ। ਇੱਕ ਮਹੀਨੇ ਤੋਂ ਬਾਅਦ ਨਾ ਬਲਵਿੰਦਰ ਦੀ ਦੁਕਾਨ ਦੇ ਵਿੱਚ ਅੱਗ ਲੱਗ ਗਈ, ਲੱਖਾਂ ਦੀ ਨੁਕਸਾਨ ਹੋ ਗਿਆ। ਜਿਹੜਾ ਪੈਸੇ ਉਸਨੇ ਠੱਗੀ ਦੇ ਨਾਲ ਇਕੱਠਾ ਕਰਿਆ ਸੀ ਉਹ ਸਾਰਾ ਵਿੱਚ ਹੀ ਸੜ ਕੇ ਰਾਖ ਹੋ ਗਿਆ। ਉਸਦੇ ਘਰ ਦੇ ਵਿੱਚ ਬਿਮਾਰੀਆਂ ਨੇ ਡੇਰਾ ਲਾ ਲਿਆ। ਡਾਕਟਰ ਨੇ ਹਸਪਤਾਲਾਂ ਦੇ ਚੱਕਰ ਕਟਾਉਣੇ ਸ਼ੁਰੂ ਕਰ ਦਿੱਤੇ। ਅਖੀਰ ਦੇ ਵਿੱਚ ਉਸਨੂੰ ਸਮਝ ਆ ਗਈ ਕਿ ਜੋ ਪੈਸਾ ਕਿਸੇ ਦਾ ਹੱਕ ਮਾਰ ਕੇ ਆਉਂਦਾ ਉਹ ਰੁਪਈਆ ਹੱਥਾਂ ਦੇ ਵਿੱਚ ਰੇਤ ਦੇ ਵਾਂਗੂ ਟਿਕਦਾ ਨਹੀਂ ਹੈਗਾ। ਸੰਗਤ ਜੀ, ਇਹ ਸਾਖੀ ਸਾਨੂੰ ਦੱਸਦੀ ਆ ਕਿ ਰੱਬ ਦੇ ਦਰ ਤੇ ਹਰੇਕ ਦਾ ਹਿਸਾਬ ਹੁੰਦਾ। ਕੋਈ ਜਿੰਨਾ ਮਰਜ਼ੀ ਚਲਾਕ ਬਣ ਜਾਵੇ, ਪਰ ਪਰਮਾਤਮਾ ਕੋਲੇ ਸਾਡੀ ਕੋਈ ਚਲਾਕੀ ਨਹੀਂ ਚੱਲ ਸਕਦੀ। ਅਸੀਂ ਆਪਣਾ ਜੀਵਨ ਗੁਰਬਾਣੀ ਦੇ ਬਚਨਾਂ ਦੇ ਅਨੁਸਾਰ ਜੀਣਾ ਚਾਹੀਦਾ ਸਾਨੂੰ। ਤੇ ਜੇ ਕੋਈ ਰੁਪਈਆ ਹੱਕ ਨਾਲ ਆਉਂਦਾ ਉਸ ਦੇ ਵਿੱਚ ਹੀ ਬਰਕਤ ਹੁੰਦੀ ਆ, ਪਰ ਜੇ ਉਹ ਹੱਕ ਮਾਰ ਕੇ ਆਉਂਦਾ ਤਾਂ ਉਸ ਦੇ ਵਿੱਚ ਰੱਬ ਦੀ ਲਾਹਨਤ ਹੀ ਹੁੰਦੀ ਆ। ਇਸ ਲਈ ਸੰਗਤ ਜੀ, ਆਪਣੀ ਰੋਜੀ ਹੱਕ ਨਾਲ ਕਮਾਈਏ, ਕਦੇ ਕਿਸੇ ਨਾਲ ਠੱਗੀ ਨਾ ਕਰੀਏ, ਕਿਉਂਕਿ ਠੱਗੀ ਕਰਕੇ ਪੈਸਾ ਆ ਤਾਂ ਜਾਵੇਗਾ ਪਰ ਸੁੱਖ ਚੈਨ ਇਹ ਸਭ ਕੁਝ ਚਲਿਆ ਜਾਵੇਗਾ ਤੇ ਬਰਕਤ ਵੀ ਕਦੇ ਨਹੀਂ ਪਵੇਗੀ ਘਰ ਦੇ ਵਿੱਚ। ਆਓ ਸੰਗਤ ਜੀ, ਅੱਜ ਅਸੀਂ ਵਾਅਦਾ ਕਰੀਏ ਕਿ ਕਿਸੇ ਦੇ ਨਾਲ ਹੱਕ ਨਹੀਂ ਮਾਰਾਂਗੇ ਤੇ ਆਪਣਾ ਜੀਵਨ ਗੁਰਬਾਣੀ ਦੇ ਰਾਹ ਦੇ ਉੱਤੇ ਚੱਲਣਾ ਸ਼ੁਰੂ ਕਰਾਂਗੇ, ਚਲਾਉਣਾ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਸਾਨੂੰ ਹਮੇਸ਼ਾ ਸੱਚੇ ਰਸਤੇ ਤੇ ਚੱਲਣ ਦੀ ਮੱਤ ਬਖਸ਼ਣ, ਤਾਕਤ ਬਖਸ਼ਣ। ਸੋ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਇਹ ਸਾਖੀ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਪੋਜ਼ੀਟਿਵ ਚੀਜ਼ਾਂ ਦੇ ਨਾਲ ਜੁੜ ਸਕਦੇ ਹੋ, ਕਿਉਂਕਿ ਹੋਰ ਬਹੁਤ ਕੁਛ ਆਉਂਦਾ YouTube 'ਤੇ, ਪਰ ਜੋ ਚੰਗੀਆਂ ਚੀਜ਼ਾਂ ਹੁੰਦੀਆਂ ਨੇ ਉਹ ਸਿਰਫ ਪਿੱਛੇ ਹੀ ਰਹਿ ਜਾਂਦੀਆਂ, ਕਿਉਂਕਿ ਉਹਨਾਂ ਚੀਜ਼ਾਂ ਨੂੰ ਵੇਖਣ ਲਈ ਬਹੁਤ ਹੀ ਘੱਟ ਲੋਕ ਨੇ ਜਿਹੜੇ ਜੁੜਦੇ ਨੇ ਚੈਨਲਾਂ ਦੇ ਨਾਲ। ਸੋ ਆਪਾਂ ਇਸ ਜਰਨੀ ਦਾ ਤੁਸੀਂ ਹਿੱਸਾ ਬਣ ਸਕਦੇ ਹੋ, ਮੇਰੇ ਨਾਲ ਜੁੜ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।